ਯੂਟਿਊਬਰ ਕੋਈ ਝੂਠੂ ਹੁੰਦੇ ਉਹਨੇ ਇੱਥੋਂ ਤੱਕ ਗੱਲ ਕਹਿ ਦਿੱਤੀ ਕਿ ਸਖਬੀਰ ਬਾਦਲ ਨੇ ਸ਼ਰਾਬ ਪੀ ਕੇ ਜਿਹੜਾ ਪਟਿਆਲਾ ਦੇ ਐਸਐਸਪੀ ਨੂੰ ਧਮਕੀ ਦਿੱਤੀ ਤੇ ਇਹ ਯੂਟਿਊਬਰ ਨੇ ਆਪਣੇ ਥੰਬਨੇਲ ਉੱਪਰ ਵੀ ਜਿਹੜਾ ਸ਼ਰਾਬ ਦੀ ਬੋਤਲ ਵੀ ਲਗਾਈ ਹੋਈ ਆ ਤੇ ਉਸ ਤੋਂ ਇਲਾਵਾ ਸਖਬੀਰ ਬਾਦਲ ਦੀ ਫੋਟੋ ਵੀ ਆ ਤੇ ਐਸਐਸਪੀ ਵਰਨਰ ਸ਼ਰਮਾ ਦੀ ਫੋਟੋ ਵੀ ਆ ਵਰਜਾ ਖਾਲਸਾ ਵਰਜਾ ਕੀ ਪਤੇ ਬਾਰੇ ਧਿਆਨ ਦੇ ਨਾਲ ਧਰਨ ਮੈਂ ਚਾਰ ਮੁੱਦਿਆਂ ਦੇ ਜਿਹੜੇ ਐਮ ਤੇ ਜਿਹੜਾ ਗੱਲਬਾਤ ਕਰਾਂਗਾ ਕੱਲੀ-ਕੱਲੀ ਗੱਲ ਦੱਸਾਂਗਾ ਤੇ ਬਹੁਤ ਇਹ ਜਿਹੜੇ ਕਿ ਦੁਖਦਾਈ ਮੁੱਦੇ ਵੀ ਇਹਦੇ ਵਿੱਚ ਆ ਤੇ ਉਹਨਾਂ ਤੇ ਸਾਰਿਆਂ ਤੇ ਆਪਾਂ ਨਜ਼ਰ ਮਾਰਾਂਗੇ ਤੁਸੀਂ ਜਿਹੜਾ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਸਭ ਤੋਂ ਪਹਿਲਾਂ ਮੈਂ ਗੱਲ ਕਰਦਾ ਦੇਖੋ ਕਿ ਹਰ ਇੱਕ ਬੰਦੇ ਦੇ ਗਿੱਲੇ ਸਿਕਵੇ ਤੇ ਵਿਚਾਰ ਨਹੀਂ ਰਲਦੇ ਉਹ ਵੱਖਰੀ ਗੱਲ ਆ ਕਿਸੇ ਨਾਲ ਵਿਚਾਰ ਨਹੀਂ ਰਲਦੇ ਉਹਦਾ ਵਿਰੋਧ ਕਰਨਾ ਉਸ ਹਿਸਾਬ ਦੇ ਨਾਲ ਕਰੋ ਪਰ ਇੱਥੋਂ ਤੱਕ ਕੇ ਕਈ ਲੋਕਾ ਗਿਰ ਚੁੱਕੇ ਆ ਕਿ ਇੱਕ ਬਹੁਤ ਮੰਦ ਭਾਗੀ ਮੈਂ ਕਹੂੰਗਾ ਇਸ ਗੱਲ ਨੂੰ ਬੇਸਕੋ ਸਾਡੇ ਵਿਚਾਰ মতਪੇਦ ਕਿਸੇ ਸਿੱਖ ਦੇ ਨਾਲ ਨਹੀਂ ਰਲਦੇ ਜਾਂ ਕਿਸੇ ਸਿੱਖ ਜਥੇਬੰਦੀ ਦੇ ਨਾਲ ਨਹੀਂ ਰਲਦੇ ਪਰ ਉਹਨਾਂ ਨੂੰ ਜਿਹੜਾ ਕਿ ਐਡਾ ਵੱਡਾ ਉਹਦੇ ਉੱਪਰ ਇੱਕ ਇਲਜ਼ਾਮ ਲਾਉਣਾ ਮੈਂ ਕਹਿੰਦਾ ਕਿ ਬਹੁਤ ਹੀ ਗੰਹਿਰਤਾ ਵਾਲਾ ਮੁੱਦਾ ਹੈਗਾ ਇਤੇ ਚਰਚਾ ਵੀ ਜਿਹੜੀ ਹੋਊਗੀ ਹੁਣ ਇੱਕ ਯੂਟਿਊਬਰ ਆ ਕੋਈ YouTube ਤੇ ਉਹਨੇ ਇਥੋਂ ਤੱਕ ਗੱਲ ਕਹਿ ਦਿੱਤੀ ਕਿ ਸਖਬੀਰ ਬਾਦਲ ਨੇ ਸ਼ਰਾਬ ਪੀ ਕੇ ਜਿਹੜਾ ਪਟਿਆਲਾ ਦੇ ਐਸਐਸਪੀ ਨੂੰ ਧਮਕੀ ਦਿੱਤੀ ਤੇ ਇਹ ਯੂਟਿਊਬਰ ਆਪਣੇ ਥੰਬਨੇਲ ਉੱਪਰ ਵੀ ਜਿਹੜਾ ਸ਼ਰਾਬ ਦੀ ਬੋਤਲ ਵੀ ਲਗਾਈ ਹੋਈ ਆ ਤੇ ਉਸ ਤੋਂ ਇਲਾਵਾ ਸਖਬੀਰ ਬਾਦਲ ਦੀ ਫੋਟੋ ਵੀ ਆ ਤੇ ਐਸਐਸਪੀ ਵਰਨ ਸ਼ਰਮਾ ਦੀ ਫੋਟੋ ਵੀ ਆ ਮੈਂ ਬੜੀ ਨਿੰਦਰ ਜੋ ਗੱਲਾਂ ਬੜਾ ਇਹ ਜਿਹੜਾ ਇਹ ਲੋਕ ਚੰਦ ਬਿਊਆਂ ਦੀ ਖਾਤਰ ਆਪਣਾ ਜਿਹੜਾ ਕਿ ਦੀਨ ਅਮਾਨ ਸਭ ਕੁਝ ਵੇਚ ਦਿੰਦੇ ਆ ਤੁਹਾਡੇ ਵਿਚਾਰ ਕਿਸੇ ਨਾਲ ਨਹੀਂ ਰਲਦੇ ਤਾਂ ਪਰ ਜਿਹੜਾ ਐਡਾ ਵੱਡਾ ਜ਼ਹਿਰ ਉਗਲਣਾ ਮੈਂ ਕਿਹਾ ਬਹੁਤ ਹੀ ਘਾਤਕ ਅਤੇ ਬਹੁਤ ਹੀ ਮਾੜਾ ਹੈਗਾ ਇਹ ਕਦੇ ਨਹੀਂ ਹੋਣਾ ਚਾਹੀਦਾ ਐਗੀਆਂ ਗੱਲਾਂ ਤੇ ਜਿਹੜੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਿ ਨਹੀਂ ਪਹਿਣਾ ਮੈਂ ਇਸ ਦੀ ਨਿੰਦਾ ਕਰਦਾ ਤੇ ਮੈਂ ਅੱਜ ਉਸ ਲੋਕਾਂ ਨੂੰ ਵੀ ਪੁੱਛਣਾ ਚਾਹਣਾ ਕਿ ਤੁਹਾਡੇ ਕੋਲੇ ਕੀ ਸਬੂਤ ਆ ਇੱਕ ਗੁਰਸਿੱਖ ਦੇ ਲਈ ਚਾਹੇ ਉਹ ਅਕਾਲੀ ਆ ਚਾਹੇ ਉਹਦੇ ਲੱਖ ਮਾਰੇ ਕੰਮ ਕੀਤੇ ਆ ਉਹ ਲੱਖ ਉਹਨੇ ਮਾਰੇ ਗਿਨਾਹ ਕੀਤੇ ਆ ਉਹਦੇ ਅਸੀਂ ਵੀ ਤੁਸੀਂ ਵੀ ਸਾਰੇ ਭਟਦੇ ਆ ਭਾਈ ਜਿਹੜਾ ਮਾੜਾ ਕਰਦਾ ਉਹਨੂੰ ਮਾੜਾ ਕਹਣੇ ਆ ਪਰ ਇਹ ਜਿਹੜਾ ਆਪਣੇ ਕੋਲੋਂ ਗੱਲ ਬਣਾ ਲੈਣੀ ਗੁਰਸਿੱਖ ਲਈ ਜਿਹੜੇ ਇਹ ਸ਼ਬਦ ਵਰਤੇ ਜਾਂਦੇ ਤੇ ਆਤਮ ਨਿਰਜੋਗਾ ਤੇ ਇਸ ਤੋਂ ਘਟਿਆ ਸ਼ਬਦ ਹੋਰ ਕੀ ਹੋ ਸਕਦੇ ਆ ਦੂਸਰੇ ਨਾਲ ਇਹਦੀ ਕੀ ਖਬਰ ਜੁੜੀ ਆ ਬਿਕਰਮ ਸਿੰਘ ਮਜੀਠੀਆ ਦੇ ਨਾਲ ਆ ਉਹਦੇ ਨਾਲ ਦੇਖੋ ਡੇਰਾ ਮੁਖੀ ਨੇ ਸਾਰਨ ਪਤਾ ਕਿ ਉਹ ਉਹ ਤੇ ਜਿਲ੍ਹੇ ਚ ਮਿਲ ਕੇ ਆਇਆ ਸਾਰਾ মিডিਆ ਨੇ ਜਿਹੜਾ ਤਰ੍ਹਾਂ ਤਰ੍ਹਾਂ ਦੀਆਂ ਖਬਰਾਂ ਲਾਈਆਂ ਤੇ ਅੱਜ ਮਜੀਠੀਆ ਦਾ ਜਿਹੜਾ ਗਨੀਵਕ ਔਰ ਮਜੀਠੀਆ ਉਹਦਾ ਮੈਂ ਬਿਆਨ ਸੁਣ ਰਿਹਾ ਸੀ ਉਹ ਕਹਿੰਦੀ ਸਾਡੇ ਬੜੇ ਧੰਨ ਭਾਗ ਸਾਡੇ ਕੋਲ ਮਹਾਰਾਜ ਜੀ ਚੱਲ ਕੇ ਆਏ ਤਾਂ ਅਸੀਂ ਸਾਡੀ ਇਨੀ ਔਕਾਤ ਨਹੀਂ ਸੀ ਕਿ ਸਾਨੂੰ ਮਹਾਰਾਜ ਦਰਸ਼ਨ ਦੇ ਦੇਣੇ ਜਾਣੀ ਕਿ ਹੁਣ ਆਪਾਂ ਇਹ ਤਾਂ ਕਹਿ ਸਕਦੇ ਆ ਕਿ ਕੀ ਇਹ ਅਕਾਲੀਆਂ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਉਹ ਦੇਹਧਾਰੀ ਗੁਰੂ ਵੱਡੇ ਲੱਗਣ ਲੱਗ ਪਏ ਇਹ ਕਹਿ ਸਕਦੇ ਆ ਕਿ ਮਜੀਠੀਏ ਦੇ ਨਾਲ ਆ ਕਿ ਉਹਦੀ ਲੱਖ ਰਿਸ਼ਤੇਦਾਰੀ ਹੋਵੇ ਇੱਕ ਪਾਸੇ ਜੇਕਰ ਬੰਦਾ ਕਹਿੰਦਾ ਕਿ ਮੈਂ ਭਾਈ ਉਸ ਪ੍ਰਮਾਤਮਾ ਦੇ ਲੜ ਲੱਗਿਆ ਜੋ ਪ੍ਰਮਾਤਮਾ ਕਹਿੰਦਾ ਪਤਾ ਨਹੀਂ ਉਹਨਾਂ ਦਾ ਕਿਹੜਾ ਰੱਬ ਆ ਕਿ ਨੂੰ ਮੰਨਦੇ ਆ ਚਲੋ ਖੈਰ ਗੱਲ ਆਪਾਂ ਕਰਦੇ ਆ ਕਿ ਉਹ ਮਰਜੀਠੀ ਇਹਨੂੰ ਮਿਲ ਕੇ ਆਇਆ ਪਰ ਇੱਕ ਇਹ ਸਭ ਤੋਂ ਵੱਡੀ ਗੱਲ ਲੋਕਾਂ ਵੱਲੋਂ ਕਹੀ ਜਾ ਰਹੀ ਆ ਕਿ ਇੱਕ ਨਸੇ ਤਸਕਰ ਨੂੰ ਮਿਲਣਾ ਕਿ ਜਿਹੜਾ ਕਿ ਇਹ ਵਿਚੋਲਕ ਵਿਚੋਲਗੀ ਕਰ ਰਿਹਾਗਾ ਜਿਹੜਾ ਕਿ ਡੇਰਾ ਬਿਆਸ ਵਾਲਾ ਇਹ ਵੱਡੇ ਸਵਾਲ ਜਿਹੜੇ ਲੋਕਾਂ ਵੱਲੋਂ ਚੁੱਕੇ ਜਾ ਰਹੇ ਆ ਹੁਣ ਡੇਰਾ ਬਿਆਸ ਵਾਲੇ ਤੇ ਬੜੇ-ਬੜੇ ਵਿਆਹ ਨੇ ਜਿਹੜੇ ਅੱਜ ਦਾਗੇ ਜਾ ਰਹੇ ਆ ਕਿ ਉਹ ਮੁਖੀ ਨੇ ਜਿਹੜਾ ਕਿ ਕਿਸਾਨਾਂ ਦੀਆਂ ਜ਼ਮੀਨਾਂ ਦੱਬੀਆਂ ਤੇ ਉਸ ਡੇਰਾ ਜਿਹੜਾ ਬਿਆਸ ਵਾਲਾਗਾ ਜੇਕਰ ਹੜਾ ਆਇਆ ਤਾਂ ਉਹਨੇ ਬੰਨ ਮਾਰਿਆ ਤਾਂ ਪੰਜਾਬ ਡੋਬਿਆ ਬੜਾ ਕੁਝ ਨਿਕਲ ਕੇ ਲੋਕ ਕਹਿ ਰਹੇ ਆ ਇਹ ਗੱਲਾਂ ਬਲਦੇਵ ਸਿੰਘ ਸਿਰਸਾ ਇੱਕ ਕਸਾੜ ਬਿੰਗ ਦਾ ਆਗੂ ਵੀ ਆ ਤੇ ਇੱਕ ਸਿੱਖ ਆਗੂ ਵੀ ਹੈ ਜਥੇਬੰਦੀ ਦਾ ਆਗੂ ਵੀ ਆ ਤੇ ਸ਼ਾਇਦ ਉਸ ਰੋਣੀ ਕਮੇਟੀ ਚ ਵੀ ਰਿਹਾ ਹੋਵੇ ਉਹਨੇ ਵੀ ਕਈ ਵਾਰ ਵੱਡੇ ਸਵਾਲ ਚੁੱਕੇ ਆ ਤੇ ਕਿ ਜਿਹੜਾ ਕਿ ਰੱਬ ਆਪਣੇ ਆਪ ਨੂੰ ਰੱਬ ਕਹਾਉਂਦਾ ਹੋਵੇ ਜਿਹਨੂੰ ਦੁਨੀਆ ਮੰਨਦੀ ਹੋਵੇ ਜਿਦੇ ਕਿ ਲੱਖਾਂ ਏਕੜ ਜ਼ਮੀਨ ਅਕਵੈਰ ਕੀਤੀ ਹੋਵੇ ਕਿਸਾਨਾਂ ਦੀ ਜਿਨੇ ਪਤਾ ਨਹੀਂ ਕਿ ਕਿੰਨਾ ਕੁ ਧਨ ਮਾਲ ਕਿੰਨਾ ਇੱਕ ਕਰੋੜਾਂ ਅਰਬ ਰੁਪਇਆ ਇਕੱਠਾ ਹੁੰਦਾ ਜਿਦੇ ਆਪ ਦੇ ਬੱਚੇ ਕੈਨੇਡਾ ਅਮਰੀਕਾ ਦੇ ਵਿੱਚ ਆ ਤੇ ਦੂਜੇ ਲੋਕਾਂ ਨੂੰ ਬੁੱਧੂ ਬਣਾ ਕੇ ਤੇ ਉਹਨਾਂ ਤੋਂ ਰੁਪਇਆ ਇਕੱਠਾ ਕਰਿਆਗਾ ਤੇ ਉਹ ਰੱਬਾ ਮਜੀਠੀ ਦੇ ਦਵਾਰ ਤੇ ਜਾਂਦਾ ਦਵਾਰ ਤੇ ਨਹੀਂ ਜੇਲ੍ਹ ਦੇ ਵਿੱਚ ਜਾਂਦਾ ਮਜੀਠੀ ਦੇ ਨਾਲ ਆ ਅੱਧਾ ਘੰਟਾ ਮੁਲਾਕਾਤ ਕਰਦਾ ਤੇ ਮਜੀਠੀਆ ਉਹਦੇ ਦਾ ਕਹਿ ਰਿਹਾ ਜੀ ਮੈਨੂੰ ਬੜਾ ਉਹਦੇ ਦਾ ਜਿਹੜਾ ਕਿ ਮੈਨੂੰ ਚੜ੍ਹਦੇ ਕਲਾ ਦਾ ਬਲਬਗਸਿਆ ਮਤਲਬ ਇਹਦਾ ਇਹ ਆ ਕਿ ਸਾਨੂੰ ਗੁਰੂ ਤੇ ਕੋਈ ਭਰੋਸਾ ਨਹੀਂ ਤੇ ਇਸ ਕਰਕੇ ਇਹਨਾਂ ਡੇਰਾਦਾਰ ਜਿਹੜੇ ਇਹ ਫਲਾਏ ਨੇ ਇੱذ ਕੋਈ ਦੋ ਰਾਵਾਂ ਨਹੀਂ ਇਹ ਸਾਡੇ ਸਿਆਸਦਾਨਾਂ ਦਾ ਜਿਹੜਾ ਜੜ ਲਾਈ ਇਹਨਾਂ ਨੇ ਜਿਹੜੇ ਸਭ ਤੋਂ ਵੱਡੇ ਡੇਰਾਦਾਰ ਨੇ ਚਾਹੇ ਉਹ ਡੇਰਾ ਸਰਤਾ ਸਾਧ ਹੋਵੇ ਚਾਹੇ ਰਾਮਪਾਲ ਹੋਵੇ ਚਾਹੇ ਆਸਰਾਮ ਹੋਵੇ ਚਾਹੇ ਵਿਆਸ ਵਾਲਾ ਹੋਵੇ ਚਾਹੇ ਨੂਰਮਹਿਲਿਆ ਵਾਲਾ ਹੋਵੇ ਚਾਹੇ ਹੋਰ ਇੱਕਾ ਦੁੱਕਾ ਹੋਣਾ ਇਹ ਜਿਹੜੇ ਸਾਡੇ ਸਿਆਸਦਾਨ ਲੋਕ ਨੇ ਜਿਨ੍ਹਾਂ ਨੇ ਸਿਆਸੀ ਰੋਟੀਆਂ ਖਾਤਰ ਆ ਜਿਨ੍ਹਾਂ ਨੇ ਚਾਰ ਚੰਦ ਵੋਟਾਂ ਖਾਤਰ ਆ ਜਿੱਥੇ ਪੰਜਾਬ ਦਾ ਬੇੜਾ ਗੜਕ ਕੀਤਾ ਤੇ ਉੱਥੇ ਇਹ ਦੇ ਦੇ ਧਾਰੀ ਗੁਰੂ ਡੰਮਾ ਦੇ ਜਿਹੜਾ ਇਹ ਪੈਰੀ ਪੈਂਦੇ ਰਿਹਾ ਇਹਦੇ ਵਿੱਚ ਕੋਈ ਸ਼ੱਕ ਨਹੀਂ ਪਰ ਜਿਹੜੀ ਗੱਲ ਪਹਿਲਾਂ ਮੈਂ ਤੁਹਾਨੂੰ ਕਹਿ ਕੇ ਹਟਿਆ ਕਿ ਉਹ ਗੱਲ ਕਰਨੀ ਬਹੁਤ ਹਮਾਂ ਦਾ ਭਾਗੀ ਆ ਤੇ ਅਗਲੀ ਖਬਰ ਜੁੜੀ ਆ ਕਿ ਕਰਨਲ ਪਰਿਵਾਰ ਦੇ ਨਾਲ ਹੁਣ ਬਹੁਤੇ ਲੋਕਾਂ ਦੇ ਕਮੈਂਟ ਵੀ ਆ ਰਹੇ ਆ ਫੋਨ ਵੀ ਆ ਰਹੇ ਆ ਕਿ ਕੋਈ ਨਵੀਂ ਅਪਡੇਟ ਦਿਓ ਨਵੀਂ ਅਪਡੇਟ ਤਾਂ ਇਹ ਆ ਕਿ ਲਗਭਗ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਕਿ ਕਰਨਲ ਪਰਿਵਾਰ ਦਾ ਜਿਹੜਾ ਮਾਵਲਾ ਸੀ ਉਹ ਸੀਬੀਆਈ ਨੂੰ ਜਿਹੜਾ ਸੌਪਿਆ ਗਿਆ ਹਾਈ ਕੋਰਟ ਵੱਲੋਂ ਉਹ ਤੁਹਾਨੂੰ ਸਾਰਾ ਪਤਾ ਹੁਣ ਸੀਬੀਆਈ ਵੱਲੋਂ ਜਿਹੜਾ ਲਗਭਗ ਜਿਹੜੇ ਸਾਰੇ ਜਿਹੜੇ ਬਿਆਨ ਨੇ ਉਹ ਮੁਕੰਮਲ ਤੈਅ ਕਰ ਲਏ ਆ ਜਿਹੜਾ ਕਿ ਪਸਵਿੰਦਰ ਆ ਬਾਠ ਦੇ ਪਰਿਵਾਰ ਦੇ ਜਿਹੜੇ ਬਿਆਨ ਆ ਕਲਮ ਬੰਦ ਕਰ ਲਏ ਆ ਤੇ ਉਸ ਸਮੇਂ ਦੇ ਡਾਕਟਰ ਤੇ ਉਹਦੇ ਵੀ ਜਿਹੜੇ ਬਿਆਨ ਕਲਮ ਬੰਦ ਕਰ ਲਏ ਆ ਤੇ ਪੋਰਸ ਵਾਲਿਆਂ ਦੇ ਵੀ ਲਗਭਗ ਸਾਰਿਆਂ ਦੇ ਹੋ ਚੁੱਕੇ ਆ ਇੱਕਾ ਦੁਕਾਨ ਨੂੰ ਛੱਡ ਕੇ ਜਿਹੜੇ ਰਹਿ ਗਏ ਆ ਨੂੰ ਲੱਗਦਾ ਕਿ ਇਸ ਜਾਂ ਅਗਲੇ ਮਹੀਨੇ ਦੇ ਵਿੱਚ ਵੱਡੀ ਸਰਵਾਈ ਹੋਣੀ ਆ ਇਹਦੇ ਵਿੱਚ ਵੱਡੇ ਵੱਡੇ ਅਫਸਰ ਫਸਣਗੇ ਤੇ ਕਿਹੜੇ ਕਿਹੜਿਆਂ ਦੇ ਉੱਤੇ ਗੱਜ ਡਿੱਗੋਗੇ ਇਹ ਬੜਾ ਅੱਜ ਸੋਚਣ ਵਾਲਾ ਮੁੱਦਾ ਹੈਗਾ ਕਿਉਂਕਿ ਹੰਕਾਰ ਦੇ ਵਿੱਚ ਬੰਦਾ ਹੁੰਦਾ ਜਦੋਂ ਮੋਢਿਆਂ ਤੇ ਫੀਤੀਆਂ ਲਵਾਉਣੀਆਂ ਹੁੰਦੀਆਂ 10-10 ਲੱਖ ਦਾ ਚਾਸੇ ਤੇ ਅਸੀਂ ਜਸਪ੍ਰੀਤ ਦਾ ਅਨਕਾਉਂਟਰ ਕਰਕੇ ਆਏ ਆ ਅਸੀਂ ਤੇਰਾ ਵੀ ਕਰ ਦੇਵਾਂਗੇ ਉਹ ਵੱਡਾ ਕਰਨਲ ਹੁੰਦਾ ਜੋ ਵੀ ਕੁਝ ਉਹਨਾਂ ਨੇ ਉਦੋਂ ਕਿਹਾ ਤੇ ਕਰਨਲ ਦੀ ਕੁੱਟਮਾਰ ਵੀ ਇਸ ਤਰ੍ਹਾਂ ਕੀਤੀ ਕਿਉਂਕਿ ਜਦੋਂ ਬੰਦੇ ਬੰਦਾ ਮਾਰ ਸਕਦੇ ਆ ਜਦੋਂ ਨੌਜਵਾਨ ਚੜ੍ਹਦੀ ਉਮਰ ਦਾ ਮਾਰ ਸਕਦੇ ਆ ਤਾਂ ਉਹ ਕੁਝ ਵੀ ਕਰ ਸਕਦੇ ਆ ਇਹ ਇੱਕ ਗੁੰਡਾਧਾਰੀ ਮੈਂ ਕਹਾਂ ਦੂ ਵਰਦੀ ਦੇ ਵਿੱਚ ਦਰਿੰਦੇ ਹੁੰਦੇ ਆ ਇਹ ਲੋਕ ਇਹਨਾਂ ਲੋਕਾਂ ਨੂੰ ਜਿੰਨੀ ਵੀ ਸਜ਼ਾ ਮਿਲੇ ਉਦੋਂ ਘਾਟਾ ਇਹਨਾਂ ਨੂੰ ਸਖਤ ਸਖਤ ਜਿਹੜੀ ਸਜ਼ਾ ਮਿਲਣੀ ਚਾਹੀਦੀ ਆ ਇਹ ਇਹ ਇਕੱਲਾ ਕਰਨਲ ਪਰਿਵਾਰ ਦਾ ਮਸਲਾ ਨਹੀਂ ਇੱਥੇ ਇੱਥੇ ਜਾ ਕੱਲਾ ਜਸਪ੍ਰੀਤ ਸਿੰਘ ਮਸਲਾ ਨਹੀਂ ਇੱਥੇ ਕਰੀਬ ਇਸ ਤੋਂ 6 ਮਹੀਨੇ ਤੋਂ ਆਪਾਂ ਜੇਕਰ ਗੱਲ ਗੱਲ ਕਰ ਲਈਏ ਤਾਂ ਪੰਜਾਬ ਦੇ ਵਿੱਚ 100 ਤੋਂ ਵੱਧ ਫੇਕਨ ਕਾਉਂਟਰ ਹੋ ਚੁੱਕੇ ਆ ਜਿਨ੍ਹਾਂ ਦੇ ਵਿੱਚ ਅਨੇਕਾਂ ਨੌਜਵਾਨ ਜਿਹੜੇ ਕਿ ਜਾਂਨਾ ਗੀਆਂ ਨੇ ਅਨੇਕਾਂ ਜਿਹੜੇ ਫੱਟੜ ਕਰਕੇ ਜਿਹੜਾ ਪੁਲਿਸ ਵੱਲੋਂ ਉਹਨਾਂ ਨੂੰ ਏਕ ਬਹਾਨਾ ਬਣਾਇਆ ਜਾਂਦਾ ਸਟੋਰੀਆਂ ਘੜੀਆਂ ਜਾਂਦੀਆਂ ਅਸੀਂ ਉਹਨੂੰ ਫੜਨ ਨਗੇ ਸੀ ਜੀ ਉਹਨੇ ਅੱਗੇ ਸਾਡੇ ਦੇ ਗੋਲੇ ਚਲਾਤੀ ਅਸੀਂ ਫਾਇਰਿੰਗ ਕਰ ਦਿੱਤਾ ਉਹਦੇ ਵਿੱਚ ਅਨਕਾਉਂਟਰ ਹੋ ਗਿਆ ਦੂਸਰੀ ਗੱਲ ਕਰਦੇ ਆ ਜੀ ਅਸੀਂ ਫੜਿਆ ਹੋਇਆ ਗਰਫਾਦਾਰ ਕੀਤਾ ਤਾਂ ਉਦੋਂ ਅਸੀਂ ਅਸਲਾ ਕਢਾਉਣਗੇ ਤਾਂ ਉਦੋਂ ਜਦੋਂ ਅਸਲਾ ਕੱਢਿਆ ਤੇ ਉਹਨੇ ਸਾਡੇ ਪਾਰਟੀ ਉੱਤੇ ਫਾਇਰਿੰਗ ਕਰ ਦਿੱਤੀ ਤੇ ਉਹ ਜਿਹੜਾ ਮੁਕਾਬਲੇ ਦੇ ਵਿੱਚ ਮਾਰਿਆ ਗਿਆ ਤੀਸਰੀ ਕਹਾਣੀ ਇੱਕ ਹੋਰ ਕੱਢਦੇ ਆ ਅਸੀਂ ਜੀ ਉੱਤੇ ਫਲਾਨੇ ਤਾਂ ਅਸੀਂ ਘੇਰਾ ਪਾਇਆ ਤੇ ਉਹਨਾਂ ਨੇ ਜਿਹੜਾ ਅੱਗੇ ਗੋਲੀਆਂ ਚਲਾ ਦਿੱਤੀਆਂ ਤੇ ਅਸੀਂ ਵੀ ਜਿਹੜੀਆਂ ਗੋਲ ਜਵਾਬੀ ਗੋਲੀਵਾਰੀ ਦੇ ਵਿੱਚ ਉਹ ਬੰਦੇ ਮਾਰੇਗੇ ਜਨਨਿਕਾ ਸਾਰਾ ਪਲਾਨਿੰਗ ਤਹਿਤ ਸਾਰਾ ਕੁਝ ਸਟੋਰੀਆ ਪਾਲਸਾ ਘੜਦੀ ਹੈ ਅੱਜ ਤੋਂ ਨਹੀਂ ਮੈਂ ਪਹਿਲਾਂ ਵੀ ਕਹਿੰਦਾ ਕਿ 90 99 ਦਾ ਘਕਿਆ ਤੋਂ ਘੜਦੀ ਆ ਰਹੀ ਆ ਤੇ ਅਗਲੀ ਖਬਰ ਆ ਭਾਈ ਬਲਵੰਤ ਸਿੰਘ ਰਾਜਵਾਨਾ ਦੇ ਨਾਲ ਜੁੜੀ ਹੋਈ ਵੱਡੀ ਖਬਰ ਆ ਹੁਣ ਕਰੀਬ 29 ਸਾਲ ਹੋ ਗਏ ਭਾਈ ਬਲਵੰਤ ਸਿੰਘ ਰਾਜਵਾਨਾ ਤੇ ਭਾਈ ਜਗਤਾ ਸਿੰਘ ਹਵਾਰਾ ਦੋਨਾਂ ਨੂੰ ਇੱਕ ਸਮੇਂ ਜਿਹੜਾ ਫਾਸਟ ਦੀ ਸਜ਼ਾ ਹੁੰਦੀ ਆ ਤੇ ਭਾਈ ਬਲਵੰਤ ਸਿੰਘ ਰਾਜਵਾਨਾ ਵਕੀਲ ਨਹੀਂ ਕਰਦਾ ਅਪੀਲ ਨਹੀਂ ਕਰਦਾ ਤੇ ਜਗਤਾਰ ਸਿੰਘ ਹਵਾਰਾ ਅਪੀਲ ਕਰਦਾ ਤੇ ਉਹਨਾਂ ਦੀ ਜਿਹੜੀ ਫਾਂਸੀ ਦੀ ਸਜ਼ਾ ਜਿਹੜੀ ਉਹ ਰੱਦ ਹੋ ਜਾਂਦੀ ਆ ਤੇ ਜਿਹੜਾ ਭਾਈ ਬਲਵੰਤ ਸਿੰਘ ਰਾਜਵਾਨਾ ਕਹਿੰਦਾ ਕਿ ਮੈਨੂੰ ਭਾਈ ਇਹਨਾਂ ਤੇ ਵਿਸ਼ਵਾਸ ਨਹੀਂ ਕੋਰਟ ਦੇ ਉੱਪਰ ਬੇਸ਼ੱਕ ਉਹਦੀ ਅਪੀਲ ਦੀ ਅਰਜ਼ੀ 2010 ਦੇ ਵਿੱਚ ਆ ਸੁਣੋਣੀ ਕਮੇਟੀ ਵੱਲੋਂ ਪਾਈ ਗਈ ਆ ਪਰ ਲਗਾਤਾਰ ਜਿਹੜਾ ਕਿ 29 ਸਾਲ ਹੋ ਗਏ ਫਾਂਸੀ ਦੀ ਚੱਕੀ ਦੇ ਵਿੱਚ ਬੰਦਾ ਬਲਵੰਤ ਸਿੰਘ ਰਾਜਵਾਨਾ ਮੈਂ ਪਹਿਲਾਂ ਵੀ ਕਿਹਾ ਤੇ ਹੁਣ ਵੀ ਕਿਹਾ ਕਿ ਉਹਦੀ ਕੋਈ ਦੁਸ਼ਮਣੀ ਨਹੀਂ ਸੀ ਬੀਤ ਸਿੰਘ ਦੇ ਨਾਲ ਆ ਕਿ ਉਹਨੇ ਮਾਰਨਾ ਸੀ ਜਾਂ ਭਾਈ ਦਲਾਵਰ ਸਿੰਘ ਦੀ ਕੋਈ ਦੁਸ਼ਮਣੀ ਸੀ ਜਾਂ ਬਾਕੀ ਸਿੰਘਾਂ ਦੀ ਕੋਈ ਦੁਸ਼ਮਣੀ ਸੀ ਦੁਸ਼ਮਣੀ ਕੀ ਸੀ ਜਦੋਂ ਸਾਡੇ ਸਿੱਖਾਂ ਦਾ ਘਾਣ ਕਰਨ ਲੱਗ ਪਿਆ ਬੰਦਾ ਜਦੋਂ ਜਿਨ੍ਹਾਂ ਨੇ ਵੋਟਾਂ ਪਾਈਆਂ ਜਿਨ੍ਹਾਂ ਨੇ ਮੁੱਖ ਮੰਤਰੀ ਬਣਾਇਆ ਜਿਹੜੇ ਹਥਿਆਰਬੰਦ ਨਹੀਂ ਸੀ ਜਿਹੜੇ ਕਿ ਜਿਨ੍ਹਾਂ ਨੇ ਕਿ ਆਪਾਂ ਹੀ ਸਿੱਧੇ ਸਭਾ ਅੱਜ ਕਹਿ ਦਈਏ ਕਿ ਕੁੱਤੇ ਦੇ ਡਾਂਗ ਨਹੀਂ ਮਾਰੀ ਜਾਂ ਰੋੜਾ ਨਹੀਂ ਮਾਰਿਆ ਉਨਾਂ ਵਿੱਚ ਚਾਚਾ ਕੇ ਘਰਾਂ ਦੇ ਵਿੱਚੋਂ ਖਪਾ ਦਿੱਤਾ ਬੇਗਨਾ ਲੋਕਾਂ ਨੂੰ ਜਿਹੜਾ ਕਰੀਬ 2.5 ਲੱਖ ਮੁੰਡਾ ਜਿਹੜਾ ਉਸ ਬਿਆਨਤ ਸਿੰਘ ਦੀ ਸਰਕਾਰ ਮੌਕੇ ਜਿਹੜਾ ਇਹ ਖਪਾਇਆ ਗਿਆ ਬੱਕ ਬੱਕ ਪੁਲਿਸ ਅਫਸਰਾਂ ਵੱਲੋਂ ਜਿਨ੍ਹਾਂ ਨੂੰ ਕਿ ਅੱਜ ਐਸਵੀਆਈ ਕੋਰਟ ਵੱਲੋਂ ਜੜੀਆਂ ਸਜ਼ਾਵਾ ਵੀ ਹੋ ਰਹੀਆਂ ਨੇ ਇਹ ਤੁਸੀਂ ਅੱਜ ਵੇਖ ਰਹੇ ਹੋ ਤੇ ਭਾਈ ਹੁਣ ਬਲਵੰਤ ਸਿੰਘ ਰਾਜਵਾਨੀ ਦੀ ਫਾਂਸੀ ਜਿਹੜੀ ਫਾਂਸੀ ਦੀ ਤਰੀਕ ਆ ਤੇ ਆਪਾਂ ਕਹਿੰਦੇ ਚਲੋ ਫਾਂਸੀ ਦੀ ਤਰੀਕ ਕਹ ਲਓ ਜਾਂ ਉਹਦੀ ਤਰੀਕ ਕਹ ਲਓ ਕਿਉਂਕਿ ਜਦੋਂ ਫਾਂਸੀ ਹੋਣੀ ਆ ਨਹੀਂ ਹੋਣੀ ਇਹ ਅਗਲਾ ਸਟੈਪ ਆ ਪਰ ਸੂਤਰਾ ਦੇ ਹਵਾਲੇ ਤੋਂ ਜਿਹੜੀ ਜਾਣਕਾਰੀ ਇਹ ਸਾਹਮਣੇ ਨਿਕਲ ਕੇ ਆ ਰਹੀ ਆ ਜਦੋਂ ਸਰੋਵਣੀ ਕਮੇਟੀ ਨੇ ਵਕੀਲ ਕੀਤਾ ਸੀ ਮਤਰੋ ਰੋਤਗੇ ਤਾਂ ਉਹਨਾਂ ਨੇ ਵੀ ਹਵਾਲਾ ਦਿੱਤਾ ਸੀ 2023 ਦੇ ਵਿੱਚ ਕਿ ਜਿਹੜਾ ਬੰਦਾ ਆਪਣੇ ਸਜ਼ਾ ਤੋਂ ਵੱਧ ਤੇ ਉਹਦਾ ਜੇਲ੍ਹ ਦੇ ਵਿੱਚ ਪਹਿਲੇ ਕੱਟ ਚੁੱਕਿਆ ਤਾਂ ਉਹਨੂੰ ਫਾਂਸੀ ਕਿਉਂ ਦਿੱਤੀ ਜਾ ਸਕਦੀ ਆ ਪਰ ਹੁਣ ਜਿਹੜਾ ਸੁਪਰੀਮ ਕੋਰਟ ਨੇ ਇੱਕ ਵੱਡਾ ਇਹ ਜਿਹੜਾ ਨਿਰਦੇ ਨਾਲ ਇਹ ਉਹਨਾਂ ਨੇ ਕਿਹਾ ਕਿ ਆਖਰੀ ਤਰੀਕ ਆ ਜਿਹੜੀ 15 ਅਕਤੂਬਰ 2025 ਆ ਜੇਕਰ ਪਹਿਲਾ ਪਹਿਲਾ ਕੇਂਦਰ ਦੀ ਸਰਕਾਰ ਇਹ ਹੁਣ ਇਹ ਕੇਂਦਰ ਦੇ ਹੱਥ ਦੇ ਵਿੱਚ ਰਹਿ ਗਿਆ ਸਾਰਾ ਮਸਲਾ ਬੀਜੇਪੀ ਦੇ ਹੱਥ ਦੇ ਵਿੱਚ ਰਹਿ ਗਿਆ ਸਾਰਾ ਮਤਲਾ ਅਮਿਤ ਸ਼ਾਹ ਰਹਿ ਗਿਆ ਪ੍ਰਧਾਨ ਮੰਤਰੀ ਰਹਿ ਗਿਆ ਜਾਂ ਪਾ ਕੇ ਜੇ ਕਿ ਦੇਹ ਦਾ ਰਾਸ਼ਟਰਪਤੀ ਤੇ ਉਹਨਾਂ ਦੇ ਹੱਥ ਦੇ ਵਿੱਚ ਜਿਹੜੀ ਇਹ ਜਿਹੜੀ ਕਮਾਂਡ ਆ ਤੇ ਉਹ ਕਵੇਂ ਕਹਿ ਸਕਣਗੇ ਉਹ ਕਹਿ ਦੇਣਗੇ ਕਿ ਇਹ ਨਿਰਦੋਸ਼ ਆ ਇਹ ਕਦੀ ਨਹੀਂ ਕਹਿਣਗੇ ਉਹ ਕਿਉਂਕਿ ਉਹਨਾਂ ਵੱਲੋਂ ਕਈ ਵਾਰੀ ਇਹ ਜਿਹੜਾ ਕਿ ਲੋਕ ਸਭਾ ਦੇ ਵਿੱਚ ਜਿਹੜਾ ਇਹ ਪਾਸਾ ਦਿੱਤਾ ਗਿਆ ਅਮਿਤ ਸਾਹਿਬ ਵੱਲੋਂ ਕਿ ਜਿਹੜਾ ਬੰਦਾ ਆਪਣੀ ਗਲਤੀ ਨੂੰ ਕਬੂਲ ਨਹੀਂ ਕਰਦਾ ਅਸੀਂ ਉਹਦੇ ਉੱਤੇ ਰਹਿਮ ਕਵੇਂ ਕਰ ਲਈਏ ਅਸੀਂ ਕਵੇਂ ਉਹਦੇ ਉੱਤੇ ਰਹਿਮ ਕਰਨ ਲਈਏ ਇਹ ਵੱਡਾ ਸਵਾਲ ਆ ਆਪਣੇ ਆਪ ਦੇ ਵਿੱਚ ਜਿਸ ਤਰ੍ਹਾਂ ਹੁਣ ਪੰਜਾਬ ਦੇ ਡੀਜੀਪੀ ਵੱਲੋਂ ਜਿਹੜਾ ਗੌਰਵ ਜაძਵ ਵੱਲੋਂ ਇਹ ਗੱਲ ਕਹੀ ਗਈ ਆ ਕਿ ਪੰਜਾਬ ਦੇ ਵਿੱਚ 50 ਟੁਕੜੀਆਂ ਫੌਜ ਦੀਆਂ ਬੁਲਾ ਲਿਆ 13 ਟੁਕੜੀਆਂ ਤਾਂ ਜਿਹੜੀਆਂ ਕਿ ਬੱਖ-ਬੱਖਾ ਜ਼ਿਲ੍ਹੇ ਨੇ ਜਿਹੜੇ ਕਿ ਸਰਹੱਦੀ ਜ਼ਿਲ੍ਹੇ ਆ ਨਾਲ ਲੱਗਦੇ ਉਹਨਾਂ ਦੇ ਨਾਲ ਲਗਾਈਆਂ ਗਈਆਂ ਕਿ ਉਹਨਾਂ ਤੋਂ ਹਸਲਾ ਹੁੰਦਾ ਉੱਥੋਂ ਜਿਹੜਾ ਕਿ ਨਸ਼ਾ ਆਉਂਦਾ ਚਿੱਟਾ ਆਉਂਦਾ ਹੋਰ ਕੁਝ ਆਉਂਦਾਗਾ ਉੱਤੇ ਲਾਈ ਗਈ ਹੈ ਫੌਜ ਆ ਦੂਸਰੇ ਪਾਸੇ ਕਿ ਫੌਜ ਨੂੰ ਜਿਹੜਾ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਵਿੱਚ ਲਾਉਣਾ ਇਹ ਵੱਡੇ ਸੰਕੇਤ ਖੜੇ ਕਰਦਾ ਵੱਡੇ ਸੰਕੇਤ ਕੀ ਆ ਕਿ ਭਾਈ ਆਉਣ ਵਾਲਾ ਟਾਈਮ ਆ 15 ਅਕਤੂਬਰ ਨੂੰ ਕੁਝ ਵੀ ਹੋ ਸਕਦਾ ਅਸੀਂ ਨਹੀਂ ਕਹਿੰਦੇ ਕਿ ਪ੍ਰਮਾਤਮਾ ਕਰੇ ਤੇ ਇਹ ਨਾ ਕਿ ਇਹਦਾ ਪਾਣਾ ਵਾਪਰੇ ਨਾ ਇਹ ਜੀ ਸਿੱਖਾਂ ਨੂੰ ਕਿਤੇ ਦਵਾਰੇ ਇਹ ਜੀ ਚੀਜ਼ ਦੇਖਣੀ ਮਿਲੇ ਕਿ ਅਗਰ ਸਿੱਖਾਂ ਨੇ ਜੋ ਜੋਖਮ ਜਿਹੜੇ ਜਾਖਮ ਨੇ ਉਹ ਪਹਿਲੇ ਹੀ ਬੜੇ ਹੰਡਾਏ ਆ ਤੇ ਅੱਲੇ ਆ ਤੇ ਰਾਜਵਾਲੇ ਨੂੰ ਜੇਕਰ ਗੱਲ ਇਹ ਹੁੰਦੀ ਆ ਤਾਂ ਇਸ ਕਰਕੇ ਜਿਹੜਾ ਇਹ ਫੌਜ ਲਗਾਈ ਜਾ ਰਹੀ ਆ ਸੂਤਰਾਂ ਤੋਂ ਇਹ ਵੀ ਜਾਣਕਾਰੀ ਮਿਲੀ ਆ ਜੇਕਰ 15 ਅਕਤੂਬਰ ਨੂੰ ਇਹ ਗੱਲਬਾਤ ਹੁੰਦੀ ਆ ਫਾਂਸ ਦੀ ਸਜ਼ਾ ਦੀ ਜੇਕਰ ਸੁਪਰੀਮ ਕੋਰਟ ਸੁਣਾਉਂਦੀ ਆ ਤਾਂ ਪੰਜਾਬ ਦਾ ਮਾਹੌਲ ਤੇ ਜਿਹੜਾ ਵਿਗੜ ਸਕਦੇ ਆ ਇਹਨੂੰ ਲੈ ਕੇ ਜਿਹੜਾ ਅਸੀਂ ਕਿਸੇ ਨੂੰ ਦੇਖੋ ਇਹ ਵੀ ਕਹਿੰਦੇ ਕਿ ਮਾਹੌਲ ਵਿਗੜ ਸਕਦਾ ਨਹੀਂ ਵਿਗੜ ਸਕਦਾ ਇਹ ਸਰਕਾਰ ਨੇ ਕੰਟਰੋਲ ਕਰਨਾ ਇਹ ਜਿਹੜਾ ਲਾਓ ਆਰਡਰ ਦਾ ਮਸਲਾ ਹੁੰਦਾਗਾ ਸਰਕਾਰਾਂ ਦੇ ਅਧੀਨ ਹੁੰਦਾਗਾ ਜਿਸ ਤਰ੍ਹਾਂ ਜਿਹੜਾ ਫੌਜ ਲਗਾਈ ਜਾ ਰਹੀ ਆ ਉਤੋਂ ਸੰਕੇਤ ਮਿਲਦੇ ਆ ਕਿ ਕੁਝ ਨਾ ਕੁਝ ਵੱਡਾ ਹੋਣ ਵਾਲਾਗਾ ਇਸ ਵੀਡੀਓ ਤੇ ਸਾਰੇ ਤੇ ਆਪਣੇ ਕਮੈਂਟ ਤੇ ਰਾਏ ਜ਼ਰੂਰ ਰੱਖਿਓ ਤੇ ਵੀਡੀਓ ਨੂੰ ਵਾਰ-ਵਾਰੇ ਸ਼ੇਅਰ ਜ਼ਰੂਰ ਕਰ ਦਿਓ ਧੰਨਵਾਦ ਬੈਰ ਜੀ ਕਾ ਖਾਲਸਾ ਬੈਰ ਜੀ ਕੀ ਫਤਿਹ